ਆਪ ਸਭ ਨੂੰ ਪਤਾ ਹੈ ਕਿ ਬਹੁਤ ਦੇਰ ਤੋਂ ਜਿਹੜਾ ਇਹ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਉਹਦੇ ਵਿੱਚ ਜਗਜੀਤ ਸਿੰਘ ਦੱਲੇਵਾਲ ਲੜਾਈ ਲੜ ਰਹੇ ਆ ਆਪਣੇ ਜਥੇਬੰਦੀ ਵੱਲੋਂ ਦੱਲੇਵਾਲ ਵੱਲੋਂ ਸਾਧ ਸੰਗਤ ਉਹਨਾਂ ਨੇ ਹੁਣ ਇੱਕ ਪਾਸਾ ਕਰਨ ਲਈ ਮਰਨ ਵਰਤ ਤੇ ਬੈਠਣਾ ਸੀ ਮਰਨ ਵਰਤ ਤੇ ਬੈਠਣ ਵਾਸਤੇ ਉਹਨਾਂ ਨੇ ਆਪਣੀ ਜ਼ਿਦਾਦ ਜ਼ਮੀਨ ਆਪਣੇ ਬੇਟੇ ਤੇ ਨੂਹ ਦੇ ਨਾ ਕਰਾਤੀ ਤੇ ਉਹਨਾਂ ਨੇ ਜਦੋਂ ਮਰਨ ਵਰਤ ਤੇ ਬੈਠਣਾ ਸੀ ਤੇ ਰਾਤ 3 ਵਜੇ ਤੜਕੇ ਨੂੰ ਖਨੌਰੀ ਬਾਰਡਰ ਤੋਂ ਪੁਲਿਸ ਨੇ ਉਹਨਾਂ ਨੂੰ ਚੱਕ ਲਿਆ ਤੇ ਜ਼ਬਰਦਸਤੀ ਡੀ ਐਮ ਸੀ ਦਾਖਲ ਕਰਾਤਾ ਡੀ ਐਮ ਸੀ ਦਾਖਲ ਕਰਾਉਣ ਤੋਂ ਬਾਅਦ ਅਸੀਂ ਜਹਾਨੂੰ ਜਦੋਂ ਪਤਾ ਲੱਗਿਆ ਅਸੀਂ ਗਏ ਬਾਰਡਰ ਤੇ ਉੱਥੇ ਬਾਰਡਰ ਤੇ ਤੇ ਉੱਥੇ ਹਸਪਤਾਲ ਗਏ ਅਸੀਂ ਸੌਰੀ ਹਸਪਤਾਲ ਦਾ ਅਸੀਂ ਬਹੁਤ ਉੱਥੇ ਜ਼ੋਰ ਲਾਇਆ ਕਿ ਸਾਨੂੰ ਮਿਲਨ ਦਿੱਤਾ ਜਾਵੇ ਪਰ ਨਹੀਂ ਪੁਲਿਸ ਨੇ ਨਹੀਂ ਮਿਲਨ ਦਿੱਤਾ ਅਸੀਂ ਜਿਹੜੀ ਆ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਹੈ ਇਹਦੇ ਖਿਲਾਫ ਹੈ ਤੇ ਜਿਹੜਾ ਸਾਡਾ ਪੂਰਾ ਸਹਿਯੋਗ ਹੈ ਕਿਸਾਨੀ ਸੰਘਰਸ਼ ਨਾਲ ਹੈ ਦਿੱਲੀ ਅੰਦੋਲਨ ਦੋ ਦੇ 289 ਦਿਨ ਹੋ ਗਏ ਅਰ ਸੁਖਜੀਤ ਸਿੰਘ ਹਰਦੋ ਚੰਡੇ ਦੇ ਮਰਨ ਵਰਤ ਦਾ ਦੂਸਰਾ ਦਿਨ ਸ਼ੁਰੂ ਹੋ ਗਿਆ ਪੰਜਾਬ ਸਰਕਾਰ ਨੇ ਡੱਲੇয়াল ਸਾਹਿਬ ਨੂੰ ਜ਼ਬਰਦਸਤੀ ਚੱਕ ਕੇ ਅੰਦੋਲਨ ਫੇਲ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਚੋਂ ناکਾਮਜਾਬ ਰਹੇ ਆ ਅਰ ਇੱਕ ਪਾਰਲੀਮੈਂਟ ਮੈਂਬਰ ਡੇਲੇਵਾਲ ਸਾਹਿਬ ਨੂੰ ਮਿਲਣ ਗਏ ਉਹਨਾਂ ਨੂੰ ਮਿਲ ਨਹੀਂ ਦਿੱਤਾ ਸਾਨੂੰ ਸ਼ੰਕਾ ਵਾ ਕਿ ਸਰਕਾਰ ਜ਼ਬਰਦਸਤੀ ਉਹਨਾਂ ਦੀ ਨੱਕ ਚ ਨਾਲ ਹੀ ਲੱਕ ਖਰਾਕ ਦੇ ਰਹੀ ਹੋਊਗੀ ਉਹਨਾਂ ਨਾਲ ਜ਼ਬਰ ਹੋ ਰਿਹਾ ਹੋਊਗਾ ਸਾਨੂੰ ਨਹੀਂ ਲੱਗਦਾ ਐਸ ਵਲੇ ਉਹ ਕਿਹੜੀ ਹਾਲਤ ਚ ਨੇ ਕੀ ਉਹਨਾਂ ਦੀ ਪ੍ਰਸਥਿਤੀ ਆ ਕੋਈ ਵੀ ਸਾਨੂੰ ਸਪਸ਼ਟ ਕਰਕੇ ਦੱਸਦਾ ਨਹੀਂ ਨਾ ਕੋਈ ਮੀਡੀਆ ਨੂੰ ਅੰਦਰ ਜਾਣ ਦਿੱਤਾ ਜਾਂਦਾ ਕਿ ਉਹ ਕਿਹੜੀ ਹਾਲਤ ਚ ਨੇ ਇਹਦੋਂ ਗਾਹਾਂ ਪੰਜਾਬ ਸਰਕਾਰ ਦਾ ਕੋਈ ਸਪਸ਼ਟੀਕਰਨ ਨਹੀਂ ਆਇਆ ਕੇਂਦਰ ਦੇ ਮੰਤਰੀਆਂ ਨੇ ਕਹਿਤਾ ਪੀ ਕੱਲ ਦੀ ਘਟਨਾ ਕਰਮ ਤੇ ਸਾਡਾ ਹੱਥ ਕੋਈ ਨਹੀਂ ਹੈ ਅ ਸਾਨੂੰ ਨਹੀਂ ਪਤਾ ਪੰਜਾਬ ਦੇ ਮੁੱਖ ਮੰਤਰੀ ਨੂੰ ਆ ਕੇ ਸਾਰੇ ਲੋਕਾਂ ਸਾਹਮਣੇ ਦੱਸਣਾ ਚਾਹੀਦਾ ਸਾਰੇ ਪੰਜਾਬ ਦੇ 3 ਕਰੋੜ ਲੋਕ ਇਹ ਜਾਣਨਾ ਚਾਹੁੰਦੇ ਨੇ ਪੀ ਕੱਲ ਵਾਲੀ ਘਟਨਾ ਕਿਉਂ ਹੋਈ ਕਿਉਂ ਕੀਤੀ ਗਈ ਇਹਦੋਂ ਕਹਾ ਅਸੀਂ ਪੰਜਾਬੀਆਂ ਨੂੰ ਕਹਿਣਾ ਚਾਹਾਂਗੇ ਮੋਰਚਿਆਂ ਦੇ ਉੱਤੇ ਹੋਰ ਨਾ ਆਗੂਆਂ ਨੂੰ ਵੀ ਚੱਕ ਕੇ ਖੜ ਸਕਦੇ ਆ ਅਸੀਂ ਪੂਰੇ ਦੇਸ਼ ਤੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ ਇਸੇ ਤਰੀਕੇ ਨਾਲ ਪੂਰੇ ਪੰਜਾਬ ਚ ਕੱਲ ਗਰਦਾਸਪੁਰ ਚ ਅਰੇਦੋ ਕਾ ਕੱਲ ਫੇਰ ਖਜਾਲੇ ਵਿੱਚ ਅੰਮ੍ਰਿਤਸਰ ਦਾ ਵੱਡਾ ਕੱਟ ਕਰਕੇ ਮੋਰਚੇ ਵਿੱਚ ਵੱਡੀ ਤੋਂ ਵੱਡੀ ਗਿਣਤੀ ਦੀ ਲਾਮਬੰਦੀ ਕੀਤੀ ਜਾ ਰਹੀ ਆ ਔਰ ਜਿਹੜਾ ਪਾਰਲੀਮੈਂਟ ਸੈਸ਼ਨ ਨੇ ਉਹਦਾ 30 ਤੀਸਰਾ ਦੇਣਿਆ ਵੇਖਦੇ ਆ ਲੋਕਾਂ ਦੇ ਚੁਣੇ ਹੋਏ ਨਮਾਇੰਦੇ ਸਾਰੇ ਐਮਪੀ ਵਿਰੋਧੀ ਧਿਰ ਦੇ ਐਮਪੀਸ ਅਰੇਦੋ ਕਹਾ ਜਿਹੜੇ ਮੋਦੀ ਸਰਕਾਰ ਦੇ ਨਾਲ ਸਹਿਯੋਗੀ ਦਲ ਨੇ ਜਿਹੜੇ ਕਹਿੰਦੇ ਸੀ ਪੇ ਅਸੀਂ ਤੁਹਾਡੀ ਗੱਲ ਕਰਾਂਗੇ ਪਾਰਲੀਮੈਂਟ ਦੇ ਵਿੱਚ ਕੀ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਚੱਕਦੇ ਨੇ ਕੀ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਦਾ ਮੁੱਦਾ ਚੱਕਦੇ ਨੇ ਜੋ ਸਰਕਾਰ ਜ਼ਬਰ ਕਰ ਰਹੀ ਹੈ ਦਿੱਲੀ ਜਾ ਕੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਨਹੀਂ ਦੇ ਰਹੀ ਉਹ ਮੁੱਦਾ ਚੱਕਣਗੇ ਹੋ ਮਜ਼ਦੂਰਾਂ ਦੀਆਂ ਮੰਗਾਂ ਚੱਕਣਗੇ ਜੋ ਕੁਝ ਕੱਲ ਪੰਜਾਬ 'ਚ ਹੋਇਆ ਉਹ ਪਾਰਲੀਮੈਂਟ ਵਿੱਚ ਗੂੰਜੂਗਾ ਇਹ ਹੁਣ ਵੇਖਣ ਵਾਲਾ ਸਮਾਂ ਦੱਸੂਗਾ ਇਸ ਕਰਕੇ ਆਰ ਪਾਰ ਦੀ ਲੜਾਈ ਲਈ ਤਿਆਰ ਹੋ ਜੇ ਦਸਾਂ ਦਿਨਾਂ ਵਿੱਚ ਸਰਕਾਰ ਨੇ ਕੋਈ ਫੈਸਲਾ ਨਾ ਕੀਤਾ ਤਾਂ 6 ਸਤੰਬਰ ਨੂੰ ਦਿੱਲੀ ਕੋਚ ਹੋਊਗਾ ਹਰ ਹਾਲ ਵਿੱਚ ਹੋਊਗਾ